ਧੰਨਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਦਿਹਾੜੇ ਦੇ ਪਾਵਨ ਅਵਸਰ ਤੇ ਸ਼ਰਧਾ, ਭਗਤੀ ਅਤੇ ਉਤਸ਼ਾਹ ਦਾ ਅਦਭੁਤ ਦ੍ਰਿਸ਼ ਦੇਖਣ ਨੂੰ ਮਿਲਿਆ ਧਨੀ ਪਿੰਡ ਲਖਣਪਾਲ ਵਿਖੇ, ਜਿੱਥੇ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਧਨੀ ਪਿੰਡ ਲਖਨਪਾਲ, ਦੋਵੇਂ ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਇਹ ਮਹਾਨ ਸਮਾਗਮ ਬੜੀ ਸ਼ਾਨੋ ਸ਼ੌਕਤ ਨਾਲ ਮਨਾਇਆ ਗਿਆ। ਸਮਾਗਮ ਦੀ ਸ਼ੁਰੂਆਤ ਹੋਈ ਇੱਕ ਵਿਸ਼ਾਲ ਨਗਰ ਕੀਰਤਨ ਨਾਲ, ਜੋ ਧਨੀ ਪਿੰਡ ਦੇ ਗੁਰੂਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਭਗਤੀ ਦੇ ਰੰਗਾਂ ਵਿੱਚ ਰੰਗਿਆ ਹੋਇਆ ਵੱਖ ਵੱਖ ਪੜਾਵਾਂ ਤੋਂ ਲੰਘਦਾ ਹੋਇਆ ਲਖਣਪਾਲ ਪਹੁੰਚਿਆ। ਰਸਤੇ ਭਰ ਸੰਗਤਾਂ ਵੱਲੋਂ ਲੰਗਰਾਂ ਦੀ ਸੇਵਾ, ਫੁੱਲਾਂ ਦੀ ਵਰਖਾ ਅਤੇ ਗੁਰੂ ਮਹਾਰਾਜ ਦੇ ਜੈਕਾਰਿਆਂ ਨਾਲ ਮਾਹੌਲ ਗੂੰਜ ਉੱਠਿਆ। ਹਰ ਪਾਸੇ ਸਿਰਫ ਨਾਮ, ਸੇਵਾ ਅਤੇ ਪਿਆਰ ਦਾ ਦਰਿਆ ਵਗ ਰਿਹਾ ਸੀ। ਦੂਜੇ ਦਿਨ ਗੁਰੂਦੁਆਰਾ ਸਾਹਿਬ ਵਿਖੇ ਸ਼ਾਨਦਾਰ ਦੀਵਾਨ ਸਜੇ, ਜਿੱਥੇ ਰਾਗੀ ਅਤੇ ਢਾਡੀ ਜਥਿਆਂ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਦਾ ਗੁਣਗਾਨ ਕਰਦੇ ਹੋਏ ਸੰਗਤਾਂ ਨੂੰ ਗੁਰੂ ਬਾਣੀ ਨਾਲ ਜੋੜਿਆ ਗਿਆ। ਆਲੇ ਦੁਆਲੇ ਦੇ ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਇਸ ਆਤਮਿਕ ਸਮਾਗਮ ਨੂੰ ਚਾਰ ਚੰਦ ਲਗਾ ਦਿੱਤੇ। ਰਾਤ ਸਮੇਂ ਸਜਿਆ ਕੀਰਤਨ ਦਰਬਾਰ ਜਿੱਥੇ ਗੁਰੂ ਜੀ ਦੀ ਮਹਿਮਾ ਵਿੱਚ ਡੁੱਬੀਆਂ ਹੋਈਆਂ ਸੀ। ਇਸ ਮੌਕੇ ਪ੍ਰਬੰਧਕ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਹ ਸਮਾਗਮ ਹਰ ਸਾਲ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਇਹ ਸਮਾਗਮ ਸਿਰਫ ਇੱਕ ਤਿਉਹਾਰ ਨਹੀਂ, ਇਹ ਗੁਰੂ ਰਵਿਦਾਸ ਮਹਾਰਾਜ ਜੀ ਦੇ ਸੰਦੇਸ਼ ਸਮਾਨਤਾ, ਪ੍ਰੇਮ, ਸੇਵਾ ਅਤੇ ਮਨੁੱਖਤਾ ਨੂੰ ਜੀਵੰਤ ਕਰਨ ਦਾ ਪ੍ਰਣ ਹੈ। ਉਹਨਾਂ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਦੇ ਹੋਏ ਕਿਹਾ ਕਿ ਆਓ ਅਸੀਂ ਸਾਰੇ ਮਿਲ ਕੇ ਗੁਰੂ ਜੀ ਦੇ ਦਰਸਾਏ ਰਾਹ ਤੇ ਚੱਲਣ ਦਾ ਸੰਕਲਪ ਕਰੀਏ। ਇਸ ਸਮਾਗਮ ਦੌਰਾਨ ਲੰਗਰ ਅਟੁੱਟ ਵਰਤਾਇਆ ਗਿਆ। ਧਨੀ ਪਿੰਡ ਲਖਣਪਾਲ ਤੋਂ ਕੈਮਰਾਮੈਨ ਅਮਿਤ ਸ਼ਰਮਾ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਤਕਦੀਰਾਂ ਬਦਲ ਦਿੱਤੇ ਨੇ ਸ਼ਬਦਾਂ ਦੇ ਤੀਰ ਮਾਰ ਕੇ। ਤਕਦੀਰਾਂ ਬਦਲ ਦਿੱਤੇ ਨੇ ਸ਼ਬਦਾਂ ਦੇ ਤੀਰ ਮਾਰ ਕੇ।
ਸਤਿਗੁਰ ਦਾ ਰੂਪ ਧਾਰ ਕੇ, ਸਤਿਗੁਰ ਦਾ ਰੂਪ ਧਾਰ ਕੇ।
ਸਤਿਗੁਰ ਦਾ ਰੂਪ ਧਾਰ ਕੇ, ਸਤਿਗੁਰ ਦਾ ਰੂਪ ਧਾਰ ਕੇ। ਸਤਿਗੁਰ ਦਾ ਰੂਪ ਧਾਰ ਕੇ, ਸਤਿਗੁਰ ਦਾ।
ਚੜ੍ਹਦੀਆਂ ਕਲਾਂ ਤੇ ਨਾਮ ਦੀ ਦਾਤ ਬਖਸ਼ੇ ਮੇਰਾ ਮਾਲਕ। ਆਓ ਸੰਗਤਾਂ ਜੀ, ਪਾਸੋਂ ਸਰਵਣ ਕਰੋ ਜੀ। ਬੋਲੇ ਸੋ ਨਿਰਭੈ
ਰਵਿਦਾਸ ਮਹਾਰਾਜ ਕੀ ਜੈ।
ਜੇ ਮੈਂ ਸ਼ਹਿਰਾਂ ਚ ਸ਼ਹਿਰਾਂ ਦੀ ਗੱਲ ਕਰਾਂ, ਇਹਨਾਂ ਸ਼ਹਿਰਾਂ ਚੋਂ ਸ਼ਹਿਰ ਮਦਰਾਸ ਵੱਡਾ। ਜੇ ਮੈਂ ਪਰਬਤਾਂ ਚੋਂ ਪਰਬਤਾਂ ਦੀ ਗੱਲ ਕਰਾਂ, ਇਹਨਾਂ ਪਰਬਤਾਂ ਚੋਂ ਪਰਬਤ ਕੈਲਾਸ਼ ਵੱਡਾ। ਜੇ ਮੈਂ ਦਰਿਆਵਾਂ ਚੋਂ ਦਰਿਆਵਾਂ ਦੀ ਕਰਾਂ ਗਿਣਤੀ, ਇਹਨਾਂ ਦਰਿਆਵਾਂ ਚੋਂ ਰਾਵੀ ਬਿਆਸ ਵੱਡਾ।
ਮਹਾਰਾਜ ਕਹਿੰਦੇ, ਸ਼ਰਧਾ ਬਣਾਈਏ ਸਤਿਗੁਰਾਂ ਤੇ, ਕਿਉਂਕਿ ਸਾਡੀ ਜਿਹੜੀ ਸ਼ਰਧਾ ਹੈ ਨਾ, ਇਹ ਡੋਲ ਜਾਂਦੀ ਹੈ। ਆਪਾਂ ਅਕਸਰ ਦੇਖਦੇ ਹਾਂ ਬਈ ਸਤਿਗੁਰੂ ਰਵਿਦਾਸ ਮਹਾਰਾਜ
ਉਹਨੂੰ ਖੁਸ਼ ਕਿੱਦਾਂ ਕਰਨਾ? ਉਹ ਪੱਕਾ ਹੀ ਉੱਥੇ ਦਾ ਬਣ ਗਿਆ, ਪੱਕਾ ਹੀ। ਹੁਣ ਉਧਰ ਸੰਗਤ ਘਟਣ ਲੱਗ ਪਈ, ਘਟਣ ਕੀ, ਜਾਣੋਂ ਹੀ ਹਟ ਗਈ। ਉਹ ਕਹਿੰਦੇ ਅਸੀਂ ਤਾਂ ਭੁੱਖੇ ਮਰ ਜਾਵਾਂਗੇ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜਿਹੜੇ ਘਰਾਂ ਦੇ ਵਿੱਚ ਕਹਿੰਦੇ ਸੀ ਇਹਨਾਂ ਨੂੰ ਨਾਮ ਜਪਣ ਦਾ ਹੱਕ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਰੇ ਅੰਮ੍ਰਿਤ ਵੇਲੇ ਉੱਠਣ ਲੱਗ ਪਏ। ਸਾਰੇ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਨਾਮ ਜਪਣ ਲੱਗ ਪਏ, ਕਿਉਂਕਿ ਮਹਾਰਾਜ ਜੀ ਕੱਲੇ ਕੱਲੇ ਨੂੰ ਕਹਿੰਦੇ ਹੁੰਦੇ ਸੀ, ਪਿਆਰਿਆ ਉੱਠ ਜਾਗ ਸਵੇਰੇ ਜੀ, ਮਨਾ ਵੇ ਤੇਰੇ ਨਾਮ ਜਪਣ ਦਾ ਵੇਲਾ। ਉੱਠ ਜਾਗ ਸਵੇਰੇ ਜੀ, ਮਨਾ ਵੇ ਤੇਰੇ ਨਾਮ ਜਪਣ ਦਾ ਵੇਲਾ। ਉੱਠ ਜਾਗ।
ਜੋ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਧਨੀ ਪਿੰਡ ਅਤੇ ਲਖਣਪਾਲ ਵੱਲੋਂ ਜੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਸਜਾਇਆ ਗਿਆ ਸੀ, ਜਿਸ ਵਿੱਚ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਹ ਜੋ ਸਾਰਾ ਜੋ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਸਮੂਹ NRI ਵੀਰਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਤੇ ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ। ਬੜਾ ਹੀ ਸੰਗਤਾਂ ਦੇ ਵਿੱਚ ਅੱਜ ਨਗਰ ਕੀਰਤਨ ਦੇ ਦੌਰਾਨ ਉਤਸ਼ਾਹ ਦੇਖਣ ਨੂੰ ਮਿਲਿਆ। ਸਾਰੀਆਂ ਸੰਗਤਾਂ ਨੇ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ, ਮਹਾਰਾਜ ਜੀ ਦਾ ਜੋ ਹਰੀ ਕੀਰਤਨ ਸੀ ਉਸ ਨੂੰ ਸਰਵਣ ਕੀਤਾ, ਕਿਉਂਕਿ ਆਪਾਂ ਜੋ ਹਰੀ ਕੀਰਤਨ ਸਰਵਣ ਕਰਾਂਗੇ ਤਾਂ ਹੀ ਆਪਣਾ ਜੀਵਨ ਸਫਲ ਹੋ ਸਕਦਾ ਹੈ। ਸਾਰੀਆਂ ਸੰਗਤਾਂ ਦਾ ਇਸ ਵਿੱਚ ਜੋ ਬਾਹਰੋਂ ਢਾਡੀ ਰਾਗੀ ਆਏ ਸੀ, ਜਥੇ ਆਏ ਸੀ, ਉਹਨਾਂ ਨੇ ਭਾਗ ਲਿਆ ਅਤੇ ਸੰਗਤਾਂ ਨੂੰ ਮਹਾਰਾਜ ਦੀ ਬਾਣੀ ਸੁਣਾ ਕੇ ਨਿਹਾਲ ਕੀਤਾ। ਇਸ ਲਈ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ।
ਧੰਨ ਗੁਰਦੇਵ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।